ਬੈਰੀਕੇਡ ਰੱਖੇ ਗਏ, ਉਹਨਾਂ ਦੀ ਤਸਵੀਰਾਂ ਦਿਖਾਉਂਦੇ ਵੀ ਕਿਸ ਤਰੀਕੇ ਨਾਲ ਕੀਤਾ ਗਿਆ ਹੈ। ਥੱਲੇਲੇ ਪਾਸੇ ਬਲੌਕਸ ਨੇ ਜਿਹੜੇ ਸੀਮੈਂਟ ਦੇ, ਉਹਨਾਂ ਨੂੰ ਧਰਤੀ 'ਚ ਗੱਡ ਕੇ ਉਸ ਤੋਂ ਬਾਅਦ ਸਰੀਏ ਜਿਹੜੇ ਉਹਨਾਂ ਦੇ ਵਿੱਚੋਂ ਕੱਢ ਕੇ ਬੈਰੀਕੇਡਸ ਉਹਨਾਂ ਦੇ ਨਾਲ ਵੈਲਡ ਕੀਤੇ ਗਏ ਨੇ, ਤਾਂ ਕਿ ਜਿਹੜੇ ਬੈਰੀਕੇਡਸ ਨੇ ਉਹ ਹਿੱਲ ਨਾ ਸਕਣ। ਔਰ ਜਿਵੇਂ ਕਿ ਪਿਛਲੀ ਵਾਰ ਦੇਖਿਆ ਸੀਗਾ ਕਿ ਪਿਛਲੀ ਵਾਰ ਬੈਰੀਕੇਡਸ ਨੇ ਜਿਹੜੇ ਕਿਸਾਨਾਂ ਦੇ ਵੱਲੋਂ ਪੱਟ ਦਿੱਤੇ ਗਏ ਸੀਗੇ, ਲੇਕਿਨ ਹੁਣ ਇਸ ਵਾਰ ਇਹਨਾਂ ਨੂੰ ਤਿਆਰੀ ਕੁਝ ਹੋਰ ਤਰੀਕੇ ਨਾਲ ਕੀਤੀ ਗਈ ਹੈ। ਇਹਨਾਂ ਬੈਰੀਕੇਡਸ ਦੇ ਵਿੱਚ ਜਿਹੜੇ ਬਲੌਕਸ ਨੇ ਜਿਹੜੇ, ਉਹਨਾਂ ਨੂੰ ਗੱਡ ਕੇ ਧਰਤੀ ਦੇ ਹੇਠਾਂ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਸਰੀਏ ਪਾਏ ਗਏ ਨੇ ਤੇ ਬੈਰੀਕੇਡਸ ਨੂੰ ਬਿਲਕੁਲ ਹੀ ਸੀਲ ਕਰ ਦਿੱਤਾ ਗਿਆ ਹੈ ਵੈਲਡਿੰਗ ਕਰਨ ਤੋਂ ਬਾਅਦ। ਤੇ ਇਹਨਾਂ ਬੈਰੀਕੇਡਸ ਨੂੰ ਪੁੱਟਣਾ ਜਿਹੜਾ ਬਹੁਤ ਮੁਸ਼ਕਲ ਹੈ। ਇਸ ਕਰਕੇ ਕਿਸਾਨਾਂ ਦੇ ਵੱਲੋਂ ਜੋ ਕੋਸ਼ਿਸ਼ ਕੀਤੀ ਜਾਊਗੀ ਇਸ ਦੇ ਵਿੱਚ ਕਿ ਇਹਨਾਂ ਬੈਰੀਕੇਡਸ ਨੂੰ ਤੋੜਿਆ ਜਾ ਸਕੇ ਜਾਂ ਇਹਨਾਂ ਨੂੰ ਹਿਲਾਇਆ ਜਾ ਸਕੇ, ਤਾਂ ਇਹ ਵੀ ਡੱਬਵਾਲੀ ਇਲਾਕੇ ਦੇ ਵਿੱਚ ਇਸ ਵੇਲੇ ਇਹ ਬਲੌਕਸ ਰੱਖੇ ਗਏ ਨੇ। ਤਾਂ ਇਹਨਾਂ ਬਲੌਕਸ ਨੂੰ ਬੜੇ ਤਰੀਕੇ ਦੇ ਨਾਲ ਰੱਖਿਆ ਗਿਆ ਔਰ ਜਿਹੜੇ ਖਾਲੀ ਬਲੌਕਸ ਨੇ ਉਹਨਾਂ ਦੇ ਵਿੱਚ ਮਿੱਟੀ ਪਾਈ ਗਈ ਹੈ। ਇਹ ਸਾਹਮਣੇ ਬਲੌਕਸ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਬਿਲਕੁਲ ਸਾਹਮਣੇ ਵਾਲੇ। ਇਹਨਾਂ ਬਲੌਕਸ ਦੇ ਵਿੱਚ ਮਿੱਟੀ ਪਾਈ ਗਈ ਹੈ, ਭਰਿਆ ਗਿਆ ਇਹਨਾਂ ਨੂੰ, ਔਰ ਇਹਨਾਂ ਨੂੰ ਵੀ ਹਿਲਾਉਣਾ ਬਹੁਤ ਜਿਹੜਾ ਮੁਸ਼ਕਲ ਹੋਣ ਵਾਲਾ ਹੈ ਕਿਸਾਨਾਂ ਨੂੰ ਲੈ ਕੇ। ਔਰ ਦੂਸਰੇ ਪਾਸੇ ਜਿਹੜੀਆਂ ਪ੍ਰਸ਼ਾਸਨ ਦੀਆਂ ਤਿਆਰੀਆਂ ਨੇ, ਇਹ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਕੀਤੀਆਂ ਗਈਆਂ ਨੇ। ਬਿਲਕੁਲ ਹੀ ਜਿਹੜਾ ਅਲੱਗ ਤਰੀਕੇ ਦੇ ਨਾਲ ਇਸ ਵਾਰ ਇਹ ਅੰਦੋਲਨ ਦੇ ਵਿੱਚ ਜੋ ਕਿਸਾਨ ਅੱਗੇ ਜਾਣਗੇ, ਤਾਂ ਇਹ ਦੇਖਣ ਵਾਲਾ ਹੋਵੇਗਾ ਵੀ ਕਿਸ ਤਰੀਕੇ ਦੇ ਨਾਲ ਇਹ ਕਿਸਾਨ ਇਹਨਾਂ ਬੈਰੀਕੇਡਸ ਨੂੰ ਪਾਰ ਕਰਨ ਵਾਲੇ ਨੇ। ਇਧਰਲੇ ਪਾਸੇ ਕੈਮਰਾ ਪਰਸਨ ਦਿਖਾਉਣਗੇ ਤਸਵੀਰਾਂ ਤੁਹਾਨੂੰ। ਇੱਕ ਪਾਸੇ ਤਾਂ ਇਹਨਾਂ ਨੂੰ ਬੈਰੀਕੇਡਸ ਦੇ ਥੱਲੇ ਜਿਹੜੇ ਮਿੱਟੀ ਦੇ ਵਿੱਚ ਬਲੌਕਸ ਗੱਡ ਕੇ ਵੈਲਡ ਕੀਤਾ ਗਿਆ ਤੇ ਨਾਲ ਦੀ ਨਾਲ ਇਹਨਾਂ ਬੈਰੀਕੇਡਸ ਨੂੰ ਵੈਲਡ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਵੈਲਡਿੰਗ ਕੀਤੀ ਗਈ ਹੈ ਔਰ ਇਹ ਇੱਕ ਲੇਅਰ ਬਣਾਈ ਗਈ ਹੈ ਤੇ ਉਹਨਾਂ ਬੈਰੀਕੇਡਸ ਦੇ ਉੱਤੇ ਹੀ ਤਾਰਾਂ ਲਗਾਈਆਂ ਗਈਆਂ ਨੇ, ਕੰਡੇ ਵਾਲੀਆਂ ਤਾਰਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ, ਤਾਂ ਕਿ ਜਿਹੜੇ ਕਿਸਾਨ ਨੇ ਅਗਰ ਇਹਨਾਂ ਬੈਰੀਕੇਡਸ ਨੂੰ ਪਰੇ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ ਤਾਂ ਹੋ ਨਾ ਸਕੇ। ਤਾਂ ਇਹ ਬਹੁਤ ਅਲੱਗ ਹੀ ਨਵੇਂ ਤਰੀਕੇ ਦੇ ਨਾਲ ਇਹਨਾਂ ਬੈਰੀਕੇਡਸ ਨੂੰ ਤਿਆਰ ਕੀਤਾ ਗਿਆ ਹੈ ਔਰ 13 ਫਰਵਰੀ ਦਾ ਦਿਨ ਜ਼ਰੂਰ ਦੇਖਣ ਵਾਲਾ ਹੋਵੇਗਾ ਕਿ ਇਹ 13 ਫਰਵਰੀ ਵਾਲੇ ਦਿਨ ਕਿਸਾਨ ਨੇ ਜਿਹੜੇ ਇਹਨਾਂ ਬੈਰੀਕੇਡਸ ਨੂੰ ਕਿਸ ਤਰੀਕੇ ਨਾਲ ਪਾਰ ਕਰਨ ਵਾਲੇ ਨੇ। ਹਾਲਾਂਕਿ ਕਿਸਾਨਾਂ ਦੇ ਜਿਹੜੇ ਜਜ਼ਬੇ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਜ਼ਰੂਰ ਦਿੱਲੀ ਕੂਚ ਕਰਨਗੇ। ਕੁਝ ਜਥੇਬੰਦੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਜਲਦੀ ਤੋਂ ਜਲਦੀ ਦਿੱਲੀ ਪਹੁੰਚ ਕੇ ਜਿਹੜਾ ਧਰਨਾ ਲਗਾਇਆ ਜਾ ਸਕੇ ਤੇ ਆਪਣੀਆਂ ਮੰਗਾਂ ਪੂਰੀਆਂ ਕੀਤੀਆਂ ਜਾ ਸਕਣ। ਹਾਲਾਂਕਿ ਇਸ ਦੇ ਬਾਰੇ ਸਰਕਾਰ ਦੇ ਨਾਲ ਮੀਟਿੰਗ ਵੀ ਜਿਹੜੀ ਹੋਈ ਕਿਸਾਨਾਂ ਦੀ, ਤੇ ਹੋਰ ਮੀਟਿੰਗਸ ਦੀ ਜਿਹੜੀ ਉਮੀਦ ਜਤਾਈ ਜਾ ਰਹੀ ਹੈ ਕਿ ਮੀਟਿੰਗ ਦੇ ਜ਼ਰੀਏ ਵੀ ਕੋਈ ਹੀਲਾ ਜਿਹੜਾ ਕੱਢਿਆ ਜਾਵੇਗਾ। ਲੇਕਿਨ ਜਿਹੜੇ ਬੈਰੀਕੇਡਸ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਸਵਾਲ ਨੇ ਜਿਹੜੇ ਉਹ ਉੱਠ ਰਹੇ ਨੇ ਕਿ ਇਹਨਾਂ ਬੈਰੀਕੇਡਸ ਨੂੰ ਜਿਸ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਹੈ, ਕਿ ਇਹਨਾਂ ਨੂੰ ਪਾਰ ਕਰਨਾ ਆਸਾਨ ਹੋਵੇਗਾ ਕਿਸਾਨਾਂ ਦੇ ਲਈ, ਕਿ ਜਿਹੜੇ ਕਿਸਾਨ ਨੇ ਤਿਆਰੀਆਂ ਕਰਕੇ ਇਸ ਵੇਲੇ ਬੈਠੇ ਹੋਏ ਨੇ ਕਿ 13 ਫਰਵਰੀ ਦੇ ਦਿਨ ਜਾਇਆ ਜਾਵੇਗਾ ਦਿੱਲੀ ਵੱਲ ਨੂੰ। ਲੇਕਿਨ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਬੈਰੀਕੇਡਸ ਨੂੰ ਤਿਆਰ ਕੀਤਾ ਗਿਆ ਹਰਿਆਣਾ ਦੇ ਵਿੱਚ। ਔਰ ਡੱਬਵਾਲੀ ਬਾਰਡਰ ਹੈ ਕਿ ਜਿਹੜਾ ਡੱਬਵਾਲੀ ਬਾਰਡਰ ਦੇ ਉੱਤੇ ਬਲੌਕਸ ਨੂੰ ਮਿੱਟੀ ਦੇ ਨਾਲ ਭਰਿਆ ਗਿਆ ਔਰ ਬੈਰੀਕੇਡਸ ਨੂੰ ਵੈਲਡਿੰਗ ਕੀਤਾ ਗਿਆ ਔਰ ਵੈਲਡਿੰਗ ਕਰਕੇ ਉਹਨਾਂ ਨੂੰ ਥੱਲੇ ਧਰਤੀ ਦੇ ਵਿੱਚ ਬਲੌਕਸ ਇੱਕ ਹੋਰ ਗੱਡ ਕੇ ਉਹਨਾਂ ਨੂੰ ਦੁਬਾਰਾ ਬਿਲਡ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਇਹ ਬੈਰੀਕੇਡਸ ਰੱਖੇ ਗਏ ਨੇ ਔਰ 13 ਫਰਵਰੀ ਦਾ ਇੰਤਜ਼ਾਰ ਹਰ ਕੋਈ ਕਰ ਰਿਹਾ ਕਿ ਜਿਹੜੇ ਕਿਸਾਨ ਨੇ ਵੀ ਜਿਹੜੇ ਦਿੱਲੀ ਵੱਲ ਨੂੰ ਜਾਣਾ ਚਾਹੁੰਦੇ ਨੇ, ਕੂਚ ਕਰਨਾ ਚਾਹੁੰਦੇ ਨੇ, ਤਾਂ ਹਰਿਆਣਾ ਦੇ ਜਿਹੜੇ ਬਾਰਡਰ ਨੇ ਉਹ ਸੀਲ ਕੀਤੇ ਜਾ ਚੁੱਕੇ ਨੇ। ਕਿਸ ਤਰੀਕੇ ਨਾਲ ਜਿਹੜੇ ਸੀਲ ਬਾਰਡਰ ਨੇ ਉਹਨਾਂ ਨੂੰ ਪਾਰ ਕੀਤਾ ਜਾਵੇਗਾ, ਜਿਹਦੇ ਵਿੱਚ ਖਨੌਰੀ ਬਾਰਡਰ ਹੋ ਗਿਆ, shambhu border ਹੋ ਗਿਆ ਤੇ ਡੱਬਵਾਲੀ ਬਾਰਡਰ ਤੇ ਹੋਰ ਬਾਰਡਰ ਨੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਪਏ ਨੇ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸੀਲ ਕਰਨ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ ਕਿ 13 ਫਰਵਰੀ ਤੋਂ ਪਹਿਲਾਂ ਸੀਲ ਕਰ ਦਿੱਤਾ ਜਾਊਗਾ।